ਜੀ ਅੱਜ ਪਿਆਰ ਨਹੀਂ ਜੀ, ਇਹ ਮੇਰੇ ਭਰਾ ਵੱਡੇ ਨੇ ਹੈ, ਮੇਰੇ ਪਰਿਵਾਰ ਨੇ। ਦੇਖੋ, ਸਿਆਸਤ ਰਹਿ ਗਈ ਇੱਕ ਪਾਸੇ, ਠੀਕ ਹੈ ਜੀ, ਤੇ ਪਾਰਟੀ ਬਾਜ਼ੀਆਂ ਵੀ ਰਹਿ ਗਈਆਂ ਇੱਕ ਪਾਸੇ। ਅੱਜ ਆਪਾਂ ਪਰਿਵਾਰਾਂ 'ਚ ਆਏ ਆ, ਮੇਰੇ ਪਰਿਵਾਰਾਂ ਨੂੰ ਦੁੱਖ ਤੇ ਅੰਗਰੇਜ਼ ਸਿੰਘ ਨੂੰ ਦੁੱਖ। ਇੱਕ ਕਹਿਣ ਦੀ ਗੱਲ ਆ ਕਿ ਨੌਜਵਾਨ ਨਾਲ ਨਾ, ਜਦੋਂ ਨੌਜਵਾਨ ਦੇ ਨਾਲ ਨੌਜਵਾਨ ਖੜਾ ਹੁੰਦਾ ਤੇ ਇੱਕ ਜਿਹੜਾ ਅੰਦਰੋਂ ਜਿਹੜਾ ਜੁੱਸਾ ਹੁੰਦਾ ਨਾ, ਅੰਦਰੋਂ ਨਿਕਲਦਾ ਜੀ, ਜਿਹੜਾ ਇੱਕ ਕੰਮ ਕਰਨ ਦਾ ਜਿਹੜਾ ਜਿਗਰਾ ਹੁੰਦਾ ਵਾ, ਉਹ ਆਂਦਾ ਕਿ ਅੱਜ ਵੇਖ ਲਓ ਤੁਸੀਂ, ਸਰਪੰਚ ਸਾਹਿਬ ਨੌਜਵਾਨ ਨੇ। ਤੇ ਮੈਂ ਇੱਕ ਗੱਲ ਹੋਰ ਕਹਿ ਦੇਣਾ ਚਾਹੁੰਦਾ ਕਿ ਆ ਜਿਹੜੀਆਂ ਲੰਡੀਆਂ ਬੁੱਚੀਆਂ ਤੁਰੀਆਂ ਫਿਰਦੀਆਂ ਨਾ, ਤੇ ਜੇ ਕਿਸੇ ਨੇ ਮੇਰੇ ਬੰਦਿਆਂ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕੀਤੀ ਜਾਂ ਵੀ ਫੋਨ ਕਰਨ ਦੀ ਕੋਸ਼ਿਸ਼ ਕੀਤੀ, ਤੇ ਮੈਂ ਤੁਹਾਨੂੰ ਕਹਿ ਦੇਣਾ ਚਾਹੁੰਦਾ ਕਿ ਮੈਂ ਰਾਡਾਂ ਬਹੁਤ ਕਢਾਉਣੀਆਂ ਜੇ, ਜਿੱਦਾਂ ਬਿੱਲਾ ਨਹੀਂ ਬੈਕਦਾ, ਉੱਦਾਂ ਮੈਂ ਤੁਹਾਨੂੰ ਚੀਕਾਂ ਕਢਾਵਾਂਗਾ ਜੇ ਮੇਰਾ ਟਾਈਮ ਆ ਗਿਆ। ਮੇਰੇ ਬੰਦਿਆਂ ਤੋਂ ਦੂਰ ਰਿਹੋ। ਆ ਸਿਆਸਤਾਂ ਜਿਹੜੀਆਂ ਗੰਦੀਆਂ ਵਾ, ਆਪਣੇ ਤੱਕ ਸੀਮਿਤ ਰੱਖਿਓ। ਮੇਰੇ ਬੰਦਿਆਂ ਤੱਕ ਕੀਤੀਆਂ ਤੇ ਮੈਂ ਤੁਹਾਨੂੰ ਇਹ ਗੱਲ ਕਹਿ ਦੇਣਾ ਚਾਹੁੰਦਾ ਕਿ ਫੇਰ ਤੇ ਉਹ ਮਾਲਕ ਨੇ ਇੰਨਾ ਕੁ ਬਲੀ ਬਣਾਇਆ ਨਾ, ਇੰਨਾ ਕੁ ਬਲੀ ਬਣਾਇਆ ਵਾ ਕਿ ਜਦੋਂ ਕਹਿੰਦੇ ਆ ਨਾ ਕਿ ਖੁੰਡ ਨਾਲ ਖੁੰਡ ਟਕਰਾਉਂਦਾ ਵਾ, ਤੇ ਫਿਰ ਜਿਹੜਾ ਕਿ ਪਸੀਨਾ ਜਦੋਂ ਭਾਫ ਨਿਕਲਦੀ ਨਾ ਪਿੰਡੇ 'ਚ, ਫਿਰ ਪਤਾ ਮਾਵਾਂ ਨੇ ਖੁਰਾਕਾਂ ਕਿੰਨੀਆਂ ਕੁ ਖਵਾਈਆਂ ਵਾ। ਤੇ ਮੈਂ ਕਹਿੰਦਾ ਕਿ ਇਹ ਮੁੱਲ ਜਿਹੜੇ ਆ, ਪਹਿਲਾਂ ਅਸੀਂ ਗਰਾਊਂਡਾਂ 'ਚ ਤਾਰਦੇ ਰਹੇ ਆ ਤੇ ਅੱਜ ਅਸੀਂ ਲੋਕਾਂ ਦੀ ਸੇਵਾ 'ਚ ਤਾਰਦੇ ਆ। ਮੈਂ ਕਹਿੰਦਾ ਕਿ ਟਾਈਗਰ ਜਿੰਦਾ ਨਹੀਂ, ਟਾਈਗਰ ਕਦੀ ਮਰਦੇ ਆ? ਦੱਸੋ, ਟਾਈਗਰ ਜਿੰਦਾ ਹੈ। ਕਿੱਦਾਂ ਦਾ ਟਾਈਗਰ ਜਿੰਦਾ, ਮੈਨੂੰ ਦੱਸੋ? ਟਾਈਗਰ ਕਦੀ ਵੇਖੇ ਮਰਦੇ? ਟਾਈਗਰ ਹਮੇਸ਼ਾ ਜਿਹੜਾ ਜੰਗਲ ਦਾ ਰਾਜਾ ਸ਼ੇਰ ਹੁੰਦਾ, ਕਿਉਂ ਹੁੰਦਾ? ਕਿਉਂਕਿ ਉਹ 'ਚ ਉਹ ਕੁਆਲਟੀਆਂ ਹੁੰਦੀਆਂ। ਹਾਥੀ ਏਡੇ ਆ, ਹੈਂ, ਹਾਥੀ ਵੇਖ ਲਓ ਕਿੱਡਾ ਤਗੜਾ, ਉਹ ਕਿਉਂ ਨਹੀਂ ਅਖਵਾਇਆ? ਠੀਕ ਆ ਜੀ, ਜੰਗਲ ਦਾ ਰਾਜਾ ਘੋੜਾ ਕਿਉਂ ਨਹੀਂ ਅਖਵਾਇਆ? ਜੰਗਲ ਦਾ ਰਾਜਾ ਜਿਹੜੇ ਏਡੇ ਏਡੇ ਤਗੜੇ ਜਿਹੜੇ ਹੈ ਜੈਬਰੇ ਆ, ਉਹ ਕਿਉਂ ਨਹੀਂ ਅਖਵਾਏ? ਸ਼ੇਰ ਹੀ ਕਿਉਂ ਅਖਵਾਇਆ? ਕਿਉਂਕਿ ਉਹਦੇ ਵਿੱਚ ਆਪਣੀ ਜਿਹੜੇ ਕਿ ਆਪਣੇ ਜਿਵੇਂ ਮੈਂ ਕਹਿੰਦਾ ਕਿ ਜਾਨਵਰ ਆ ਨਾ ਸਾਰੇ, ਉਹਨਾਂ ਦੀ ਰੱਖਿਆ ਪਲੱਸ ਉਹਨਾਂ ਦਾ ਜਿਹੜਾ ਵਾ ਕਿ ਸਵਾਭਿਮਾਨ ਸਭ ਤੋਂ ਵੱਡਾ ਹੁੰਦਾ ਜੀ। ਇਹ ਜਿਹੜਾ ਵਾ ਉਹ ਸ਼ੇਰ ਹੀ ਦਵਾ ਸਕਦਾ ਵਾ। ਤੇ ਟਾਈਗਰ ਜਿੰਦਾ ਸੇ, ਟਾਈਗਰ ਤੇ ਮੈਂ ਕਹਿੰਦਾ ਕਦੀ ਮਰਦੇ ਨਹੀਂ ਆ। ਹਰ ਇੱਕ ਮਾਂ ਟਾਈਗਰ ਹੀ ਪੈਦਾ ਕਰਦੀ ਆ। ਇਹ ਤੇ ਮਾਝੇ ਦੀ ਧਰਤੀ ਹੈ ਜੀ। ਇਹਦੇ 'ਚ ਪਤਾ ਕੀ ਆ, ਸਾਡੀ ਸਰਕਾਰਾਂ ਨੇ ਜਿੰਨੀਆਂ ਵੀ ਪੇਂਡੂ ਲਿੰਕ ਰੋਡ ਆ ਨਾ, ਸਾਰੀਆਂ ਜਿਹੜੀਆਂ ਕਿ ਸੜਕਾਂ ਬਣਾਈਆਂ ਜਾਂਦੀਆਂ, ਪਹਿਲਾਂ ਤੇ ਜਿਹੜਾ ਪੈਕੇਜ ਸੀ ਉਹ ਹੋਇਆ, ਹੁਣ ਦੂਜੇ ਪੈਕੇਜ ਦੇ ਵਿੱਚ ਆਹ ਸੜਕ ਪਾਈ ਜਾਏਗੀ। ਬਾਈ ਦਾ ਵੇ, ਜੇ ਕਿਸੇ ਨੇ ਇਹ ਕੰਮ 'ਤੇ ਲੱਤ ਅੜਾਉਣ ਦੀ ਕੋਸ਼ਿਸ਼ ਕੀਤੀ ਜਾਂ ਕਿਸੇ ਨੇ ਇਹ ਪਿੰਡਾਂ ਦੇ ਵਿੱਚ ਜਿੱਥੇ ਆਪਾਂ ਵਾਂ ਕੋਈ ਵੀ ਐਕਸ ਵਾਈ ਜ਼ੈਡ ਆ, ਠੀਕ ਹੈ, ਕੀਤੀ, ਤੇ ਮੈਂ ਤੁਹਾਨੂੰ ਕਹਿ ਦੇਣਾ ਚਾਹੁੰਦਾ ਕਿ ਮੈਂ ਕਹਿੰਦਾ ਪੱਟਾਂ ਨੂੰ ਰੋਜ਼ ਰਾਤ ਤੇਲ ਲਵਾਇਆ ਕਰੋ। ਮੈਂ ਵੀ ਲਵਾਨਾ ਜੇ, ਮੈਂ ਬੈਠਕਾਂ ਸੌ ਮਾਰਦਾ ਜੇ ਰੋਜ਼ ਤੇ ਡੰਡ ਮੈਂ ਦੋ ਹਜ਼ਾਰ ਮਾਰਦਾ ਜੇ। ਫਿਰ ਨਾ ਕਿਹੋ ਕਿ ਖੁੰਡ ਨੂੰ ਖੁੰਡ ਟੱਕਰ ਗਿਆ ਤੇ ਚੀਕਾਂ ਨਾ ਮਾਰਿਓ, ਮੈਂ ਬਾਅਦ ਚ ਕੋਟ ਕੋਡੇ ਦੇ ਸਿਰ ਤੇ ਧਰ ਦਿੰਦਾ ਜੀ।
ਭਾਈ, ਮੇਰਾ ਪਿੰਡ ਝੜੋਲੀ ਆ, ਮੈਂ ਪਿੰਡ ਦਾ ਸਰਪੰਚ ਆ। ਭਾਈ ਸਾਡੇ ਕੋਲ ਪੁੱਜੇ ਨੇ ਆਪਣੇ ਆਮ ਪਾਰਟੀ ਦੇ ਨੁਮਾਇੰਦਾ ਨੇ ਆ। ਅਸੀਂ ਭਗਵੰਤ ਮਾਨ ਸਰਕਾਰ ਨੂੰ ਅਪੀਲ ਕੀਤੀ ਸੀ ਤੇ ਭਾਈ ਸਾਡੇ ਕੋਲ ਪੁੱਜੇ ਨੇ, ਉਹਨਾਂ ਨੇ ਸਾਡਾ ਰੋਡ ਦੇਖਿਆ ਆ ਤੇ ਸਾਡੀ ਦੋ ਫਿਰਨੀਆਂ ਨੇ, ਇੱਕ ਫਿਰਨੀ ਹੈ ਤੇ ਇੱਕ ਬਾਈਪਾਸ ਨਾਲ ਰੋਡ ਲਿੰਕ ਲੱਗਦਾ ਹੈ। ਤੇ ਭਾਈ ਅੱਗੇ ਅਸੀਂ ਇਹੀ ਰਿਕੁਐਸਟ ਕੀਤੀ ਹੈ ਵੀ ਸਾਡਾ ਰੋਡ ਬਣਾ ਦਿਓ।
ਕੀ ਕਮੀਆਂ, ਕ- ਕਿੰਨੇ ਪਿੰਡਾਂ ਨੂੰ ਰਾਹ ਜੁੜਦਾ?
ਇਹ ਘੱਟੋ ਘੱਟ ਵੀ ਚਾਰਾਂ ਪੰਜਾਂ ਪਿੰਡਾਂ ਨੂੰ ਜਿਹੜਾ ਆਪਣਾ ਇਹ ਰਾਹ ਜੁੜਦਾ ਹੈ, ਜਿਹੜਾ ਆਪਣਾ ਬਾਈਪਾਸ ਨਾਲ ਲੱਗਦਾ, ਜਿਹੜਾ ਮੇਨ ਹੈ ਸੜਕ ਹੈ। ਤੇ ਬਾਕੀ ਫਿਰਨੀ ਇੱਕ ਜਿਹੜੀ ਆ, ਉਹਨੂੰ ਵੀ ਕਾਫੀ ਘਰ ਲੱਗਦੇ ਆ, ਬਹੁਤ ਜ਼ਿਆਦਾ ਪਰੇਸ਼ਾਨੀ ਹੈ। ਤੇ
ਕਿੰਨਾ ਟਾਈਮ ਹੋਇਆ ਇਸ ਵੇਲੇ?
ਇਸ ਵੇਲੇ ਟਾਈਮ ਸਾਢੇ ਕੁ ਛੇ ਸੱਤ ਦਾ ਹੋ ਗਿਆ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ, ਇਸ ਟਾਈਮ ਵੀ ਸਰਕਾਰ ਦੇ ਨੁਮਾਇੰਦੇ ਤੁਹਾਡੇ ਘਰ ਪਹੁੰਚੇ ਨੇ?
ਹਾਂਜੀ, ਮਤਲਬ ਸਾਡੇ ਘਰ ਭਾਈ ਹੁਣੇ ਪੁੱਜੇ ਨੇ, ਅਸੀਂ ਇਹਨਾਂ ਦੇ ਬੜੇ ਧੰਨਵਾਦ ਹੈ। ਸਾਡੀ ਇੱਕ ਵਾਰੀ ਕਹਿਣ ਤੇ ਸਾਡੇ ਨਾਲ ਇਹ ਆਏ, ਨਾਲ ਖੜੇ ਹੋਣ ਦੇ।
ਜੀ ਅੱਜ ਪਿਆਰ ਨਹੀਂ ਜੀ, ਇਹ ਮੇਰੇ ਭਰਾ ਵੱਡੇ ਨੇ ਹੈ, ਮੇਰੇ ਪਰਿਵਾਰ ਨੇ। ਦੇਖੋ, ਸਿਆਸਤ ਰਹਿ ਗਈ ਇੱਕ ਪਾਸੇ, ਠੀਕ ਹੈ ਜੀ, ਤੇ ਪਾਰਟੀ ਬਾਜ਼ੀਆਂ ਵੀ ਰਹਿ ਗਈਆਂ ਇੱਕ ਪਾਸੇ। ਅੱਜ ਆਪਾਂ ਪਰਿਵਾਰਾਂ 'ਚ ਆਏ ਆ, ਮੇਰੇ ਪਰਿਵਾਰਾਂ ਨੂੰ ਦੁੱਖ ਤੇ ਅੰਗਰੇਜ਼ ਸਿੰਘ ਨੂੰ ਦੁੱਖ, ਠੀਕ ਹੈ ਜੀ। ਤੇ ਸਾਡੇ ਸਰਪੰਚ ਸਾਹਿਬ ਨੇ, ਨੌਜਵਾਨ ਨੇ, ਠੀਕ ਹੈ ਜੀ। ਹੋਰ ਕੀ ਚਾਹੁੰਦੀ ਹੈ ਦੁਨੀਆ? ਸਾਡੀ ਸਰਕਾਰ ਨੌਜਵਾਨਾਂ ਨੂੰ ਮੌਕਾ ਦੇ ਰਹੀ ਹੈ। ਇਹ ਨਹੀਂ ਕਿ ਚਿੱਟੀਆਂ ਦਾੜੀਆਂ ਕਰ ਲੀਆਂ, ਪੱਚੀ ਪੱਚੀ ਸਾਲ ਮੈਂਬਰ ਸਰਪੰਚ ਹੀ ਰਹਿ ਗਏ, ਠੀਕ ਆ। ਜਾਂ ਜਿਹੜੇ ਅੱਜ ਦੂਜੇ ਲੀਡਰ ਆ, ਉਹਨਾਂ ਨੇ ਵਰਤ ਹੜਿਆ, ਜਦੋਂ ਵਰਤ ਗਏ ਉਦੋਂ ਪਰਚੇ ਕਰਾਤੇ, ਅੰਦਰ ਕਰਾਤੇ। ਸਾਡੀ ਸਰਕਾਰ ਜਿਹੜੀ ਹੈ ਨਥਿੰਗ ਕਰ ਗਈ ਆ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਸਾਡੀ ਸਰਕਾਰ ਜਿਹੜੀ ਆ, ਉਹ ਵਿਕਾਸ ਕਾਰਜਾਂ ਦੇ ਕੰਮ ਕਰਾ ਰਹੀ। ਤੁਸੀਂ ਵੇਖੋ, ਆਹ ਪਿਆ ਵਾ, ਅੱਧਾ ਕਿਲੋਮੀਟਰ ਸੜਕ ਬਣੀ ਆ। ਇੱਥੇ ਸਾਡੀ ਸਰਕਾਰ ਆਲਰੇਡੀ ਜਿਹੜੀਆਂ ਕਿ ਮ- ਉਹ ਸੜਕਾਂ ਬਣਾ ਰਹੀ ਆ ਤੇ ਉਹਦੇ ਵਿੱਚ ਇਹਨਾਂ ਦੇ ਪਿੰਡ ਦੀ ਵੀ ਪੈ ਜਾਊਗੀ। ਤੇ ਪਰ ਇੱਕ ਕਹਿਣ ਦੀ ਗੱਲ ਆ ਕਿ ਨੌਜਵਾਨ ਨਾਲ ਨਾ ਜਦੋਂ ਨੌਜਵਾਨ ਦੇ ਨਾਲ ਨੌਜਵਾਨ ਖੜਾ ਹੁੰਦਾ ਤੇ ਇੱਕ ਜਿਹੜਾ ਅੰਦਰੋਂ ਜਿਹੜਾ ਜੁੱਸਾ ਹੁੰਦਾ ਨਾ, ਅੰਦਰੋਂ ਨਿਕਲਦਾ ਜੀ, ਜਿਹੜਾ ਇੱਕ ਕੰਮ ਕਰਨ ਦਾ ਜਿਹੜਾ ਜਿਗਰਾ ਹੁੰਦਾ ਵਾ, ਉਹ ਆਂਦਾ ਕਿ ਅੱਜ ਵੇਖ ਲਓ ਤੁਸੀਂ, ਸਰਪੰਚ ਸਾਹਿਬ ਨੌਜਵਾਨ ਨੇ।
ਹੁਣ
ਤੇ ਮੈਂ ਇੱਕ ਗੱਲ ਹੋਰ ਕਹਿ ਦੇਣਾ ਚਾਹੁੰਦਾ ਕਿ ਆ ਜਿਹੜੀਆਂ ਲੰਡੀਆਂ ਬੁੱਚੀਆਂ ਤੁਰੀਆਂ ਫਿਰਦੀਆਂ ਨਾ, ਤੇ ਜੇ ਕਿਸੇ ਨੇ ਮੇਰੇ ਬੰਦਿਆਂ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕੀਤੀ ਜਾਂ ਵੀ ਫੋਨ ਕਰਨ ਦੀ ਕੋਸ਼ਿਸ਼ ਕੀਤੀ, ਤੇ ਮੈਂ ਤੁਹਾਨੂੰ ਕਹਿ ਦੇਣਾ ਚਾਹੁੰਦਾ ਕਿ ਮੈਂ ਰਾਡਾ ਬਹੁਤ ਕਢਾਉਣੀਆਂ ਜੇ, ਜਿੱਦਾਂ ਬਿੱਲਾ ਨਹੀਂ ਬੈਕਦਾ, ਉਦਾਂ ਮੈਂ ਤੁਹਾਨੂੰ ਚੀਕਾਂ ਕਢਾਵਾਂਗਾ ਜੇ ਮੇਰਾ ਟਾਈਮ ਆ ਗਿਆ। ਮੇਰੇ ਬੰਦਿਆਂ ਤੋਂ ਦੂਰ ਰਿਹੋ। ਆ ਸਿਆਸਤਾਂ ਜਿਹੜੀਆਂ ਗੰਦੀਆਂ ਵਾ, ਆਪਣੇ ਤੱਕ ਸੀਮਿਤ ਰੱਖਿਓ। ਮੇਰੇ ਬੰਦਿਆਂ ਤੱਕ ਕੀਤੀਆਂ ਤੇ ਮੈਂ ਤੁਹਾਨੂੰ ਇਹ ਗੱਲ ਕਹਿ ਦੇਣਾ ਚਾਹੁੰਦਾ ਕਿ ਫੇਰ ਤੇ ਉਹ ਮਾਲਕ ਨੇ ਇੰਨਾ ਕੁ ਬਲੀ ਬਣਾਇਆ ਨਾ, ਇੰਨਾ ਕੁ ਬਲੀ ਬਣਾਇਆ ਵਾ ਕਿ ਜਦੋਂ ਕਹਿੰਦੇ ਆ ਨਾ ਕਿ ਖੁੰਡ ਨਾਲ ਖੁੰਡ ਟਕਰਾਉਂਦਾ ਵਾ, ਤੇ ਫੇਰ ਜਿਹੜਾ ਕਿ ਪਸੀਨਾ ਜਦੋਂ ਭਾਫ ਨਿਕਲਦੀ ਨਾ ਪਿੰਡੇ 'ਚ, ਫਿਰ ਪਤਾ ਮਾਵਾਂ ਨੇ ਖੁਰਾਕਾਂ ਕਿੰਨੀਆਂ ਕੁ ਖਵਾਈਆਂ ਵਾ। ਤੇ ਮੈਂ ਕਹਿੰਦਾ ਕਿ ਇਹ ਮੁੱਲ ਜਿਹੜੇ ਆ, ਪਹਿਲਾਂ ਅਸੀਂ ਗਰਾਊਂਡਾਂ 'ਚ ਤਾਰਦੇ ਰਹੇ ਆ ਤੇ ਅੱਜ ਅਸੀਂ ਲੋਕਾਂ ਦੀ ਸੇਵਾ 'ਚ ਤਾਰਦੇ ਆ। ਮੈਂ ਕਹਿੰਦਾ ਕਿ ਟਾਈਗਰ ਜਿੰਦਾ ਨਹੀਂ, ਟਾਈਗਰ ਕਦੀ ਮਰਦੇ ਆ? ਦੱਸੋ, ਟਾਈਗਰ ਜਿੰਦਾ ਹੈ। ਕਿੱਦਾਂ ਦਾ ਟਾਈਗਰ ਜਿੰਦਾ, ਮੈਨੂੰ ਦੱਸੋ? ਟਾਈਗਰ ਕਦੀ ਵੇਖੇ ਮਰਦੇ? ਟਾਈਗਰ ਹਮੇਸ਼ਾ ਜਿਹੜਾ ਜੰਗਲ ਦਾ ਰਾਜਾ ਸ਼ੇਰ ਹੁੰਦਾ, ਕਿਉਂ ਹੁੰਦਾ? ਕਿਉਂਕਿ ਉਹ 'ਚ ਉਹ ਕੁਆਲਟੀਆਂ ਹੁੰਦੀਆਂ। ਹਾਥੀ ਏਡੇ ਆ, ਹੈਂ, ਹਾਥੀ ਵੇਖ ਲਓ ਕਿੱਡਾ ਤਗੜਾ, ਉਹ ਕਿਉਂ ਨਹੀਂ ਅਖਵਾਇਆ? ਠੀਕ ਹੈ ਜੀ। ਜੰਗਲ ਦਾ ਰਾਜਾ ਘੋੜਾ ਕਿਉਂ ਨਹੀਂ ਅਖਵਾਇਆ? ਜੰਗਲ ਦਾ ਰਾਜਾ ਜ- ਜਿਹੜੇ ਜਿਹੜੇ ਤਗੜੇ ਜਿਹੜੇ ਹੈ ਜੈਬਰੇ ਆ, ਉਹ ਕਿਉਂ ਨਹੀਂ ਅਖਵਾਏ?
ਜੈਬਰੇ।
ਸ਼ੇਰ ਹੀ ਕਿਉਂ ਅਖਵਾਇਆ? ਕਿਉਂਕਿ ਉਹਦੇ ਵਿੱਚ ਆਪਣੀ ਜਿਹੜੇ ਕਿ ਆਪਣੇ ਜਿਹਨੇ ਮੈਂ ਕਹਿੰਦਾ ਕਿ ਜਾਨਵਰ ਆ ਨਾ ਸਾਰੇ, ਉਹਨਾਂ ਦੀ ਰੱਖਿਆ ਪਲੱਸ ਉਹਨਾਂ ਦਾ ਜਿਹੜਾ ਵਾ ਕਿ ਸਭੀਮਾਨ ਸਭ ਤੋਂ ਵੱਡਾ ਹੁੰਦਾ ਜੀ। ਇਹ ਜਿਹੜਾ ਵਾ ਉਹ ਸ਼ੇਰ ਹੀ ਦਵਾ ਸਕਦਾ ਵਾ। ਤੇ ਟਾਈਗਰ ਜਿੰਦਾ ਸੇ ਟਾਈਗਰ ਤੇ ਮੈਂ ਕਹਿੰਦਾ ਕਦੀ ਮਰਦੇ ਨਹੀਂ ਆ, ਹਰ ਇੱਕ ਮਾਂ ਟਾਈਗਰ ਹੀ ਪੈਦਾ ਕਰਦੀ ਆ। ਇਹ ਤੇ ਮਾਝੇ ਦੀ ਧਰਤੀ ਹੈ ਜੀ।
ਸਰਪੰਚ ਸਾਹਿਬ, ਕਿੱਦਾਂ ਦਾ ਹੌਸਲਾ ਮਿਲਿਆ ਪਹੁੰਚੇ?
ਮੈਂ ਕਹਿੰਦਾ ਜੀ ਭਾਈ ਨੇ ਸਾਡੇ ਬੜਾ ਤਗੜਾ ਸਹਿਯੋਗ ਦਿੱਤਾ, ਰੇ ਹੌਸਲਾ ਦਿੱਤਾ ਆ। ਸਾਡਾ ਤੇ ਦਿਲ ਰੂਹ ਰੂਹ ਬਾਗੋ ਬਾਗ ਹੋ ਗਿਆ ਭਾਜੀ।
ਲੱਗਦਾ ਕਿ ਹੁਣ ਇਹ ਕੰਮ ਹੋਏਗਾ ਜਿਹੜਾ ਸੜਕ ਦਾ ਦੱਸਿਆ ਸੀ?
ਭਾਈ ਦੇਖੋ, ਕੰਮ ਭਾਜੀ ਤੇ ਭਰੋਸਾ ਸਾਨੂੰ, ਕੰਮ ਕਰ ਦੇਣਗੇ ਤੇ ਭਾਜੀ ਨਾਲ ਅਸੀਂ ਕੰਧੇ ਨਾਲ ਕੰਧਾ ਖੜਾ ਕਰ- ਖਲੋ ਕੇ ਖਲੋਤੇ ਦੇ ਆ।
ਹੂੰ।
ਤੇ ਬਾਕੀ ਹੋਰ ਸਰਕਾਰਾਂ ਸਾਨੂੰ ਬਥੇਰੇ ਲਾਰੇ ਲੱਗ ਚੱਲ ਗਈਆਂ ਨੇ।
ਹੂੰ।
ਤੇ ਚਲੋ ਅਸੀਂ ਤੇ ਇਹੀ ਅਪੀਲ ਕਰਨੇ ਆ, ਸਾਡੇ ਪਿੰਡਾਂ ਦੀ ਸੜਕ ਬਣ ਜੇ ਆ, ਗੰਦ ਨਿਕਲ ਜੇ। ਲੋਕੀ ਕਮਾਦ ਲੈਂਦੇ ਨੇ, ਜਦੋਂ ਕਮਾਦ ਕੱਢਦੇ ਆ ਤੇ ਸਾਨੂੰ ਪਤਾ ਵੀ ਕਿੱਦਾਂ ਚਾਰ ਚਾਰ ਟਰੈਕਟਰ ਪਾ ਕੇ ਕੱਢਣ ਦੇ ਦੇ ਆ। ਅੱਗੇ ਪੰਜ ਸੱਤ ਘਰ ਨੇ, ਉਹ ਵਿਚਾਰੇ ਬਰਸਾਤਾਂ ਦੇ ਵਿੱਚ ਮਹੀਨਾ ਮਹੀਨਾ ਘਰ 'ਚ ਹੀ ਰੁਕੇ ਰਹਿੰਦੇ ਨੇ।
ਤੁਹਾਡੇ ਸਾਹਮਣੇ ਅਧਿਕਾਰੀਆਂ ਨਾਲ ਗੱਲ ਕੀਤੀ ਆ, ਸਪੀਕਰ ਔਨ ਕਰਕੇ ਗੱਲ ਕੀਤੀ ਆ, ਲੱਗਦਾ ਕਿ ਹੁਣ ਕੰਮ ਹੋਊਗਾ?
ਹਾਂਜੀ। ਨਹੀਂ, ਜਿੱਦਾਂ ਤੇ ਉਹਨਾਂ ਨੇ ਕਿਹਾ ਉਹ ਕੰਮ ਹੋ ਜਾਏਗਾ। ਉਹ ਕਹਿੰਦੇ ਦੋ ਤਿੰਨ ਮਹੀਨੇ ਦੀ ਗੱਲ ਆ, ਕੰਮ ਹੋ ਜਾਏਗਾ।
ਸੈਟੀਸਫਾਈਡ ਹੋ ਤੁਸੀਂ?
ਜੀ ਵੇਖੋ, ਇਹਦੇ 'ਚ ਪਤਾ ਕੀ ਆ, ਸਾਡੀ ਸਰਕਾਰਾਂ ਨੇ ਜਿੰਨੀਆਂ ਵੀ ਪੇਂਡੂ ਲਿੰਕ ਰੋਡ ਆ ਨਾ, ਸਾਰੀਆਂ ਜਿਹੜੀਆਂ ਕਿ ਸੜਕਾਂ ਬਣਾਈਆਂ ਜਾਂਦੀਆਂ, ਪਹਿਲਾਂ ਤੇ ਜਿਹੜਾ ਪੈਕੇਜ ਸੀ ਉਹ ਹੋਇਆ, ਹੁਣ ਦੂਜੇ ਪੈਕੇਜ ਦੇ ਵਿੱਚ ਆਹ ਸੜਕ ਪਾਈ ਜਾਏਗੀ।
ਹਾਂ, ਨਹੀਂ ਐਂ ਤੇ ਭਾਈ।
ਬਾਈ ਦਾ ਵੇ, ਜੇ ਕਿਸੇ ਨੇ ਇਹ ਕੰਮ 'ਚ ਲੱਤ ਅੜਾਉਣ ਦੀ ਕੋਸ਼ਿਸ਼ ਕੀਤੀ ਜਾਂ ਕਿਸੇ ਨੇ ਇਹ ਪਿੰਡਾਂ ਦੇ ਵਿੱਚ ਜਿੱਥੇ ਆਪਾਂ ਵਾਂ ਕੋਈ ਵੀ ਐਕਸ ਵਾਈ ਜ਼ੈਡ ਆ, ਠੀਕ ਹੈ, ਕੀਤੀ, ਤੇ ਮੈਂ ਤੁਹਾਨੂੰ ਕਹਿ ਦੇਣਾ ਚਾਹੁੰਦਾ ਕਿ ਮੈਂ ਕਹਿੰਦਾ ਪੱਟਾਂ ਨੂੰ ਰੋਜ਼ ਰਾਤ ਤੇਲ ਲਵਾਇਆ ਕਰੋ। ਮੈਂ ਵੀ ਲਵਾਨਾ ਜੇ, ਮੈਂ ਬੈਠਕਾਂ ਸੌ ਮਾਰਦਾ ਜੇ ਰੋਜ਼ ਤੇ ਡੰਡ ਮੈਂ ਦੋ ਹਜ਼ਾਰ ਮਾਰਦਾ ਜੇ। ਫਿਰ ਨਾ ਕਿਹੋ ਕਿ ਖੁੰਡ ਨੂੰ ਖੁੰਡ ਟੱਕਰ ਗਿਆ ਤੇ ਚੀਕਾਂ ਨਾ ਮਾਰਿਓ, ਮੈਂ ਬਾਅਦ ਚ ਕੋਟ ਕੋਡੇ ਦੇ ਸਿਰ ਤੇ ਧਰ ਦਿੰਦਾ ਜੇ।